ਤੋਂ ਅਸੀਂ ਇੱਥੇ ਹਲੋਪਾ ਬੀਜੇਪੀ ਦਾ ਕੈਂਡੀਡੇਟ ਭਾਈ ਹਰਮੰਦਰ ਸਿੰਘ ਜੀ ਨੂੰ ਬਣਾ ਕੇ ਇੱਥੋਂ ਇਲੈਕਸ਼ਨ ਲੜਾਵਾਂਗੇ ਤੇ ਇੱਥੇ ਬਹੁਤ ਵਧੀਆ ਵੋਟਾਂ ਨਾਲ ਅਸੀਂ ਜਿੱਤਾਂਗੇ।
ਸਾਡਾ ਇੱਕੋ ਹੀ ਮਕਸਦ ਹੈ, ਘੱਗਰ ਪਾਣੀ ਦਾ ਤੇ ਨਸ਼ੇ ਦਾ ਤੇ ਬੱਚਿਆਂ ਦੀ ਪੜ੍ਹਾਈ।
ਇਸ ਵਕਤ ਭੰਗੂ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਲੋਕ ਹਿੱਤ ਪਾਰਟੀ ਤੋਂ ਭਾਈ ਹਰਮੰਦਰ ਸਿੰਘ ਜੀ ਝੋਰੜੋਹੀ, ਅ, ਪ੍ਰਦੀਪ ਜੈਨ ਜੀ ਕਾਲਾਂਵਾਲੀ ਪਹੁੰਚੇ ਨੇ। ਸੋ ਲਗਾਤਾਰ ਜੇ ਗੱਲ ਆਪਾਂ ਕਰੀਏ ਤਾਂ ਹਲਕਾ ਅ, ਵਿਧਾਨ ਸਭਾ ਦੀ ਜੋ ਅ, ਜਲਦ ਹੀ ਵਿਧਾਨ ਸਭਾ ਦੇ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਨੇ, ਸੋ ਉਸ ਦੇ ਲਈ ਆਪੋ ਆਪਣੀਆਂ ਪਾਰਟੀਆਂ ਦੇ ਲਈ ਜੋ ਟਿਕਟ ਦੇ ਦਾਅਵੇਦਾਰ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ ਅਤੇ ਅ, ਲੋਕਾਂ ਦੇ ਨਾਲ ਜਾ ਕੇ ਆਪਦਾ ਜਿਹੜਾ ਰਾਬਤਾ ਉਹ ਕਾਇਮ ਕੀਤਾ ਜਾਏ। ਸੋ ਉਸ ਕੜੀ ਦੇ ਤਹਿਤ ਅੱਜ ਭਾਈ ਹਰਮਿੰਦਰ ਸਿੰਘ ਆਪਣੀ ਪੂਰੀ ਟੀਮ ਦੇ ਨਾਲ ਪਿੰਡ ਭੰਗੂ ਦੇ ਵਿੱਚ ਪਹੁੰਚੇ ਨੇ। ਸੋ ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਦੇਖੋ ਜੀ, ਮੈਂ ਹਰਿਆਣਾ ਲੋਕ ਹਿੱਤ ਪਾਰਟੀ ਦੀਆਂ ਨੀਤੀਆਂ ਦੱਸਣ ਵਾਸਤੇ ਅੱਜ ਪਿੰਡ ਭੰਗੂ ਦੇ ਵਿੱਚ ਪਹੁੰਚਿਆ ਹੈ। ਮੇਰਾ ਬੜਾ ਇਹਨਾਂ ਨੇ ਸਵਾਗਤ ਕੀਤਾ ਹੈ। ਮੇਰੇ ਨਾਲ ਚੱਲਣ ਦੀ ਇਹਨਾਂ ਨੇ ਮੈਨੂੰ ਸਹਿਯੋਗ ਦੇਣ ਦੀ ਮਦਦ ਕੀਤੀ, ਹਾਂ ਕਰੀ ਹੈ। ਕਹਿੰਦੇ ਤੇਰੇ ਨਾਲ ਚੱਲਾਂਗੇ, ਮੋਢੇ ਨਾਲ ਮੋਢਾ ਲਾ ਕੇ ਮੈਨੂੰ ਸਹਿਯੋਗ ਦੇਣਗੇ। ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਵਿਸ਼ਵਾਸ ਹੈ, ਬੜਾ ਮਾਣ ਹੈ ਇਹਨਾਂ ਤੇ। ਮੇਰੇ ਭੈਣ ਭਰਾ ਸਾਰੇ ਮੇਰੇ ਸਾਥ ਨਾਲ ਖੜੇ ਹੈ।
ਸੋ ਲਗਾਤਾਰ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ, ਕਿਹੋ ਜਿਹਾ ਸਮਰਥਨ ਹੈ ਜਿਹੜਾ ਲੋਕਾਂ ਦਾ ਵੇਖਣ ਨੂੰ ਮਿਲਿਆ?
ਬਹੁਤ ਵਧੀਆ ਸਮਰਥਨ ਹੈ ਸ਼ਿਵਰਾਜ ਜੀ, ਹਜ਼ਾਰ ਪਰਸੈਂਟ ਸਾਡੀ ਜਿੱਤ ਹੋਊਗੀ, ਹਜ਼ਾਰ ਪਰਸੈਂਟ ਬਿਲਕੁਲ ਜਿੱਤਾਂਗੇ। ਹਰ ਪਿੰਡ ਦੇ ਵਿੱਚ ਹਰ ਕੋਈ ਕਹਿੰਦਾ ਹੈ, ਹਰਮੰਦਰ ਸਿੰਘ ਆ ਤੂੰ ਫਾਰਮ ਭਰ, ਤੇਰੇ ਨਾਲ ਪਿੰਡ ਚੋਂ ਜਿਤਾ ਕੇ ਭੇਜਾਂਗੇ।
ਪ੍ਰਕਾਸ਼ ਸਿੰਘ ਜੀ, ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਹੋ ਤੇ ਨਾਲ ਹੀ ਲੋਕ ਹਿੱਤ ਪਾਰਟੀ ਦੀਆਂ ਜੋ ਨੀਤੀਆਂ ਨੇ ਉਹਨਾਂ ਤੋਂ ਵੀ ਲੋਕਾਂ ਨੂੰ ਜਾਣੂ ਕਰਵਾਇਆ।
ਹਾਂਜੀ, ਜਿਹੜੀ ਲੋਕ ਹਿੱਤ ਪਾਰਟੀ ਹੈ, ਗੋਪਾਲ ਕਾਂਡਾ ਜੀ ਤੇ ਗੋਬਿੰਦ ਕਾਂਡਾ ਜੀ ਬੜੇ ਸਮਾਜ ਸੇਵੀ ਹੈ। ਆਪਾਂ ਦੇਖੇ ਹੀ ਹੈ ਦਸ ਪੰਦਰਾਂ ਸਾਲਾਂ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ, ਗਰੀਬਾਂ ਦੀ ਮਦਦ ਕਰਦੇ ਹੈ। ਹਸਪਤਾਲ ਵੀ ਹੈ ਉਹਨਾਂ ਦੇ, ਲਾਇਬ੍ਰੇਰੀਆਂ ਵੀ ਖੁੱਲੀਆਂ। ਸਾਡਾ ਵੀ ਇਹ ਨੀਤੀ ਹੈ, ਹਰ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲ੍ਹੀ ਜਾਵੇ, ਸਿਲਾਈ ਸੈਂਟਰ ਖੋਲ੍ਹੇ ਜਾਣ, ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾਣ ਸਪੋਰਟਸ, ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਹੋਣ। ਸਾਡਾ ਇੱਕੋ ਹੀ ਮਕਸਦ ਹੈ, ਘੱਗਰ ਪਾਣੀ ਦਾ ਤੇ ਨਸ਼ੇ ਦਾ ਤੇ ਬੱਚਿਆਂ ਦੀ ਪੜ੍ਹਾਈ ਦਾ। ਇਹਨੂੰ ਲੈ ਕੇ ਚੱਲੇ ਆ ਤੇ ਲੋਕਾਂ 'ਚ ਬੜਾ ਉਤਸ਼ਾਹ ਹੈ, ਬੜਾ ਪਿਆਰ ਦੇ ਰਹੇ ਆ ਲੋਕ। ਹਰਮੰਦਰ ਸਿੰਘ ਨੂੰ ਕਹਿ ਰਹੇ ਆ ਵੀ ਬੱਤੀ ਸਾਲਾਂ ਤੋਂ ਤੁਹਾਨੂੰ ਜਾਣਦੇ ਆ, ਇਹਨਾਂ ਨੇ ਬਲਾਕ ਬੜਾ ਗੋੜਾ ਦੇ ਵਿੱਚ ਸੇਵਾਵਾਂ ਨਿਭਾਈਆਂ ਹੈ, ਪਰਤਿਆਏ ਹੋਏ ਬੰਦੇ ਆ। ਤਾਂ ਅਸੀਂ ਕਹਿੰਦੇ ਵੀ ਕਿਸੇ ਪਾਰਟੀ 'ਚ ਕਿਵੇਂ ਆ ਜਾਓ ਤੁਸੀਂ, ਇੱਕ ਵਾਰੀ ਫਾਰਮ ਭਰ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਲਗਾਤਾਰ ਅੱਜ ਤੁਸੀਂ ਪਿੰਡ ਭੰਗੂ ਦੇ ਵਿੱਚ ਸਵੇਰ ਤੋਂ ਹੀ ਜਗ੍ਹਾ ਜਗ੍ਹਾ ਤੇ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਭਾਈ ਗੋਪਾਲ ਕਾਂਡਾ ਜੀ, ਗੋਬਿੰਦ ਕਾਂਡਾ ਜੀ ਨੂੰ ਹਰ ਇੱਕ ਬੰਦਾ ਬਹੁਤ ਹੀ ਚਾਅ ਨਾਲ ਦੇਖਦਾ ਹੈ, ਚਾਅ ਨਾਲ ਚਾਹੁੰਦਾ ਹੈ ਤੇ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ ਹਰਮਿੰਦਰ ਸਿੰਘ ਜੀ ਇੱਥੇ ਅ, ਪਿੰਡ ਚ ਆਏ ਹੈ। ਉਹਨਾਂ ਦਾ ਬਹੁਤ ਵਧੀਆ ਸਵਾਗਤ ਇੱਥੇ ਕੀਤਾ ਗਿਆ ਹੈ। ਸਾਰੇ ਭਰਾਵਾਂ ਨੇ, ਗਰੀਬਾਂ ਨੇ ਵੀ, ਸਰਪੰਚ ਸਾਹਿਬ ਨੇ ਵੀ, ਸਾਰੇ ਪਿੰਡ ਨੇ ਇਹ ਦੋ ਤਿੰਨ ਜਗ੍ਹਾ ਤੇ ਪ੍ਰੋਗਰਾਮ ਕੀਤਾ, ਬਹੁਤ ਵਧੀਆ ਪ੍ਰੋਗਰਾਮ ਕੀਤਾ ਤੇ ਭਾਈ ਗੋਪਾਲ ਕਾਂਡਾ ਜੀ ਵੀ ਇਹਨੂੰ ਦੇਖ ਕੇ ਬਹੁਤ ਹੀ ਖੁਸ਼ ਹੋਣਗੇ, ਗੋਪਾਲ ਕਾਂਡਾ ਜੀ, ਗੋਬਿੰਦ ਕਾਂਡਾ ਜੀ ਵੀ, ਇੰਨਾ ਵਧੀਆ ਪ੍ਰੋਗਰਾਮ ਇਹਨਾਂ ਨੇ ਕੀਤਾ ਇੱਥੇ। ਤੇ ਅਸੀਂ ਪਿੰਡ ਵਾਲਿਆਂ ਨੂੰ ਇੱਕ ਆਸ਼ਵਾਸਨ ਦਿੰਦੇ ਹਾਂ ਵੀ ਇੱਥੇ ਕਮੇਟੀਆਂ ਬਣਾਓ ਤੇ ਤੁਸੀਂ ਜਿਹੜਾ ਵੀ ਕੰਮ ਹੈ, ਉਹ ਜਿਹੜੇ ਜਾਇਜ਼ ਕੰਮ ਹੈ, ਤੁਸੀਂ ਸਾਨੂੰ ਦੱਸੋ, ਤੁਹਾਡੀ ਕਮੇਟੀ ਤੋਂ ਤੁਹਾਡੇ ਕ- ਕੰਮ ਕਰਾਊਗੀ ਤੇ ਵਧੀਆ ਕੰਮ ਹੋਣਗੇ। ਬਾਈ ਗੋਪਾਲ ਕਾਂਡਾ ਜੀ ਤੁਹਾਨੂੰ ਬਹੁਤ ਵਧੀਆ ਸਾਥ ਦੇਣਗੇ।
ਸੋ ਬਹੁਤ ਸਾਰੇ ਲੋਕਾਂ ਦੇ ਨਾਲ ਗੱਲ ਵੀ ਕੀਤੀ ਹੈ ਜੈਨ ਸਾਹਿਬ, ਉਹਨਾਂ ਦਾ ਕਹਿਣਾ ਹੈ ਕਿ ਵੀ ਗੋਬਿੰਦ ਕਾਂਡਾ ਤੇ ਗੋਪਾਲ ਕਾਂਡਾ ਭਾਈ ਸਾਹਿਬ ਕਦੇ ਵੀ ਇਸ ਹਲਕੇ ਦੇ ਵਿੱਚ ਇੰਨਾ ਵਿਚਰੇ ਨਹੀਂ ਜਿਵੇਂ ਅ, ਦੂਸਰੇ ਐਮਐਲਏ ਜਾਂ ਐਮਪੀ ਆਉਂਦੇ ਨੇ।
ਜੀ, ਪਹਿਲਾਂ ਉਹਨਾਂ ਦਾ ਇੱਧਰ ਰੁਝਾਨ ਨਹੀਂ ਸੀਗਾ, ਚਲੋ ਪਿੰਡਾਂ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਸੀਗੇ। ਹੁਣ ਉਹਨਾਂ ਦਾ ਰੁਝਾਨ ਹੈਗਾ, ਇੱਥੋਂ ਸੀਟ ਕਾਲਾਂਵਾਲੀ ਸੀਟ ਤੋਂ ਇਲੈਕਸ਼ਨ ਲੜ ਰਹੇ ਹੈ ਤੇ ਹਰਮੰਦਰ ਸਿੰਘ ਜੀ ਨੂੰ ਉਹਨਾਂ ਨੇ ਥਾਪੀ ਦਿੱਤੀ ਹੈ ਵੀ ਤੁਸੀਂ ਆਪਣੇ ਪਿੰਡਾਂ 'ਚ ਆਪਣੇ ਅ, ਲੋਕਾਂ ਨੂੰ ਮਿਲੋ, ਤੁਸੀਂ ਆਪਣਾ ਇਲੈਕਸ਼ਨ ਲੜਨਾ ਹੈ। ਤਾਂ ਹਲੋਪਾ ਤੋਂ ਅਸੀਂ ਇੱਥੇ ਹਲੋਪਾ ਬੀਜੇਪੀ ਦਾ ਕੈਂਡੀਡੇਟ ਭਾਈ ਹਰਮੰਦਰ ਸਿੰਘ ਜੀ ਨੂੰ ਬਣਾ ਕੇ ਇੱਥੋਂ ਇਲੈਕਸ਼ਨ ਲੜਾਵਾਂਗੇ ਤੇ ਇੱਥੇ ਬਹੁਤ ਵਧੀਆ ਵੋਟਾਂ ਨਾਲ ਅਸੀਂ ਜਿੱਤਾਂਗੇ।
ਮੈਂ ਜੀ ਦੇਖੋ ਜੀ, ਗੋਪਾਲ ਕਾਂਡਾ ਨਾਲ ਪੱਚੀ ਸਾਲ ਹੋ ਗਏ ਮੈਨੂੰ। ਉਹਨਾਂ ਦਾ ਮੈਂ ਕੰਮ ਦੋਨੇ ਭਰਾਵਾਂ ਦਾ, ਗੋਬਿੰਦ ਕਾਂਡਾ, ਗੋਪਾਲ ਕਾਂਡਾ ਦਾ, ਉਹਨਾਂ ਦਾ ਸਮਰਥਨ ਸਹਿਯੋਗ ਦੇਖਿਆ ਹੈ, ਜੋ ਕਿ ਕਿਸਾਨ ਵਾਸਤੇ, ਮਜ਼ਦੂਰ ਵਾਸਤੇ ਉਹ ਇੰਨੀ ਸੋਚਦੇ ਆ ਬਹਿ ਕੇ ਕਿ ਉਹਨਾਂ ਅੱਜ ਤੱਕ ਜੋ ਲੀਡਰ ਆਉਂਦੇ ਆ ਉਹ ਸਿਰਫ ਲੱਕੜ ਦਾ ਬਣਾ ਕੇ ਦੇ ਜਾਂਦੇ ਰਹੇ, ਕੋਈ ਕਿਸੇ ਦੀ ਮਜ਼ਦੂਰ ਦੀ ਜਾਂ ਕਿਸਾਨ ਦੀ ਗੱਲ ਨਹੀਂ ਸੁਣਦੇ ਰਹੇ। ਜੋ ਇਹ ਗੋਪਾਲ ਕਾਂਡਾ ਜੀ ਹੈ, ਗੋਬਿੰਦ ਕਾਂਡਾ ਜੀ, ਦੋਨੇ ਭਰਾ ਹੈ, ਇਹਨਾਂ ਦਾ ਇੰਨਾ ਸੰਯੋਗ ਵਧੀਆ ਦੋਨੇ ਭਰਾਵਾਂ ਦਾ ਕਿ ਉਹ ਇਹਨਾਂ ਨੇ ਇਹ ਵੀ ਸੋਚਿਆ ਬਈ ਮਜ਼ਦੂਰ ਦੀ, ਕਿਸਾਨ ਦੀ ਅਸੀਂ ਕੰਮ ਇਹ ਕਰਨਾ ਹੈ। ਜੋ ਘੱਗਰ ਨਾਲੀ ਹੈ ਸਾਡੇ ਹਰ ਇੱਕ ਮਜ਼ਦੂਰ ਨੂੰ, ਕਿਸਾਨ ਨੂੰ, ਜਿਹਨੇ ਵਿਚਾਰਾ ਕੋਈ ਠੇਕੇ ਤੇ ਲੈਂਦਾ ਹੈ, ਕੋਈ ਪੰਜ ਕਿੱਲੇ ਲੈਂਦਾ, ਕੋਈ ਦੋ ਕਿੱਲੇ ਲੈਂਦਾ ਹੈ, ਉਹਨੂੰ ਪਾਣੀ ਕੁਛ ਨਹੀਂ ਮਿਲ ਰਿਹਾ ਕਿ ਉਹ ਘੱਗਰ ਨਾਲੀ ਦੇ ਵਿੱਚ ਪੈਪ ਆਊਗੀ। ਤੇ ਉਹਨਾਂ ਨੇ ਪਹਿਲਾਂ ਹੀ ਵਿਚਾਰਿਆਂ ਨੂੰ ਸੰਯੋਗ ਦੇ ਕੇ ਗੋ- ਗੋਪਾਲ ਕਾਂਡਾ ਜੀ ਨੇ ਆਪਣੇ ਘੱਟ ਤੋਂ ਘੱਟ ਵੀਹ ਲੱਖ ਰੁਪਏ ਦੇ ਕੇ ਉਹਨਾਂ ਨੇ ਨਾਲਾ ਪਵਾਇਆ। ਤੇ ਉਸ ਤੋਂ ਬਾਅਦ ਜਿਹੜੇ ਲੀਡਰ ਆਉਂਦੇ ਰਹੇ ਆ, ਉਹਨਾਂ ਨੇ ਕਿਸੇ ਦਾ ਕੁਝ ਨਹੀਂ ਸੋਚਦੇ ਰਹੇ ਆ। ਉਹਨਾਂ ਨੇ ਆਇਆ ਕੀ ਕਰਿਆ, ਹਾਂ ਤੁਹਾਡਾ ਕੰਮ ਹੋ ਜਾਊਗਾ, ਕੰਮ ਨਹੀਂ ਹੋਇਆ। ਦੇਖੋ ਜੀ, ਇਹਨਾਂ ਨੇ ਅੱਖਾਂ ਵਾਸਤੇ, ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਇਹਨਾਂ ਨੇ ਕੈਂਪ ਖੋਲ੍ਹਿਆ, ਫ੍ਰੀ ਇਲਾਜ ਕਰਦੇ ਰਹੇ ਆ। ਯਾਤਰਾ ਇਹਨਾਂ ਦੇ ਆਉਂਦੀ ਹੈ, ਜਾਂਦੀ ਹੈ, ਲੰਗਰ ਫ੍ਰੀ ਕਰਦੇ ਰਹੇ ਆ। ਪਰ ਇਹਨਾਂ ਦੇ ਦੋਨੇ ਭਰਾਵਾਂ ਦਾ ਇੰਨਾ ਹਾਂ ਵਧੀਆ ਸੰਯੋਗ ਹੈ, ਇੰਨਾ ਕੰਮ ਵਧੀਆ ਹੈ ਕਿ ਆਉਣ ਅਸੀਂ ਇੱਕ ਵਾਰੀ ਅੱਗੇ ਆ ਜਾਣਾ ਤੇ ਅਸੀਂ ਇਹ ਮਾਲਕ ਤੋਂ, ਪੀਰ ਪਾਤਸ਼ਾਹ ਤੋਂ ਅਰਦਾਸ ਕਰਕੇ ਕਹਿੰਦੇ ਆ ਬਈ ਇੱਕ ਟਾਈਮ ਇਹਨਾਂ ਨੂੰ ਮਾਲਕ ਦੇਵੇ ਤੇ ਇਹ ਆਉਣ ਵਾਲੀ ਪੀੜ੍ਹੀ ਦੇ ਵਿੱਚ ਸਾਰਾ ਨਸ਼ੇ ਪੱਤੇ ਦੇ ਵਿੱਚ ਸੁਧਾਰ ਦੇਣਗੇ।
ਲਗਭਗ ਜੀ ਪਚਾਨਵੇਂ ਪਰਸੈਂਟ ਸਾਡਾ ਇਸ ਭੰਗੂ ਦੇ ਵਿੱਚੋਂ ਸਮਰਥਨ ਰਹੂਗਾ ਜੀ। ਤੇ ਇਹਨਾਂ ਦੀ ਨੀਤੀਆਂ ਦੇਖ ਕੇ, ਇਹਨਾਂ ਦੇ ਕਾਰੋਬਾਰ ਦੇਖ ਕੇ, ਇਹਨਾਂ ਨੇ ਗਰੀਬੀ ਦੇਖੀ ਹੋਈ ਹੈ। ਇਹਨਾਂ ਨੇ ਮੰਨ ਲਓ ਜੀ ਨਸ਼ੇ ਬਾਰੇ ਵੀ ਬਹੁਤ ਗੱਲਾਂ ਕਹੀਆਂ ਹੈ ਵੀ ਲਗਭਗ ਕੁਝ ਪੂਰੀਆਂ ਕਰ ਵੀ ਚੁੱਕੇ ਹੈ, ਤਾਂ ਹੋ ਸਕਦਾ ਹੈ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਆ ਗਏ ਆ ਬੰਦੇ। ਤੇ ਅਸੀਂ ਇਸ ਬਾਈ ਨਾਲ ਜੁੜੇ ਹੋਏ ਆ ਪਾਰਟੀ ਆ ਸਾਡੇ ਨਾਲ ਕਾਂਡਾ ਇਹਨੂੰ ਕਹਿ ਰਹੇ ਆ, ਇਹ ਪੱਚੀ ਸਾਲ ਤੋਂ ਕਾਂਡੇ ਦੀ ਪਾਰਟੀ 'ਚ ਰਹੇ। ਇਹ ਇਸ ਕਾਰਨ ਕਾਂਡਾ ਕਹਿੰਦੇ ਕਿਉਂਕਿ ਕਾਂਡੇ ਦੀ ਪਾਰਟੀ ਨੇ ਛੱਡੀ ਨਹੀਂ ਅਜੇ ਤੱਕ। ਦਸ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਇਸ ਬੰਦਾ ਇਹ ਨਾਲ ਹੀ ਤੁਰਿਆ, ਪਾਰਟੀ ਤੋਂ ਪਹਿਲਾਂ ਵੀ ਨਾਲ ਸੀ ਇਸ ਦਿਨ ਦੀ। ਇਹਨੂੰ ਕਾਂਡਾ ਇਸ ਤਰੀਕੇ ਨਾਲ ਕਹਿ ਰਹੇ ਆ। ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਹਰਮਿੰਦਰ ਸਾਹਿਬ ਨੂੰ ਵੀ ਇਹ ਗੱਲ ਕਹਿ ਰਹੇ ਹਾਂ, ਕਾਂਡਾ ਸਾਹਿਬ ਨੂੰ ਵੀ ਇਹ ਗੱਲ ਕਹਿ ਰਹੇ ਹਾਂ, ਸਰਕਾਰਾਂ ਨੂੰ ਵੀ ਇਹ ਗੱਲ ਕਹਿ ਰਹੇ ਆਏ ਸੀ ਵੀ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਚੱਲ ਰਿਹਾ ਮੌਕੇ ਤੇ, ਉਸ ਨੂੰ ਚਿੱਟੇ ਦੇ ਨਸ਼ੇ ਨੂੰ ਕਿਸੇ ਤਰੀਕੇ ਨਾਲ ਜਾਂ ਕਿਸੇ ਕਿਸੇ ਸਿਸਟਮ ਨਾਲ ਉਸ ਨੂੰ ਉਤਾਰਿਆ ਜਾਵੇ, ਉਹਦੇ ਸਿਰ ਤੋਂ ਭੂਤ ਤਾਂ ਬੱਚੇ ਅੱਜ ਕੱਲ੍ਹ ਦੇ ਨੌਜਵਾਨ ਹੈ ਚਿੱਟਾ ਲਾ ਕੇ ਮਰੀ ਜਾਂਦੇ ਆ। ਪਿੰਡਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਹਰ ਇੱਕ ਥਾਂ ਮੌਤਾਂ ਹੋਈ ਜਾਂਦੀਆਂ। ਮੈਂ ਤੇ ਅਪੀਲ ਕਰਦਾ ਸਰਕਾਰ ਨੂੰ, ਹਰਮਿੰਦਰ ਸਾਹਿਬ ਨੂੰ ਵੀ ਇਹ ਗੱਲ ਹੈ ਵੀ ਤੁਸੀਂ ਜਿੱਤ ਗਏ, ਸਾਨੂੰ ਹੋਰ ਕੋਈ ਕੰਮ ਜ਼ਰੂਰੀ ਨਹੀਂ ਵੀ ਇੱਕ ਆਹ ਨਸ਼ਾ ਹੈ ਨਾ ਜਿਹੜਾ, ਇਹ ਚਿੱਟੇ ਦਾ ਨਸ਼ਾ ਜ਼ਰੂਰੀ ਹੈ, ਇਸ ਕੋਈ ਜ਼ਰੂਰੀ ਹੈ। ਮੰਨ ਲਓ ਕੋਈ ਕਿਸੇ ਤਰੀਕੇ ਨਾਲ ਖੇਡਾਂ ਰਹੀ ਜੇ ਜਿੰਮਾਂ ਰਹੀ, ਇਹਨੂੰ ਕਿਸੇ ਤਰੀਕੇ ਨਾਲ ਲੋਟ ਕਰੋ ਇਸ ਨਸ਼ੇ ਨੂੰ, ਇਹਦਾ ਹੱਲ ਜ਼ਰੂਰ।